ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਕੱਤਰ ਸਕੱਤਰ ਜਥੇਬੰਦੀਆਂ ਦੇ ਵੱਲੋਂ ਪਿਛਲੇ ਦਿਨੀ ਵੱਡਾ ਸੰਘਰਸ਼ ਕੀਤਾ ਗਿਆ ਸੀ, ਪਰ ਸਰਕਾਰ ਨੇ ਉਹਨਾਂ ਨੂੰ ਮੀਟਿੰਗ ਦੇ ਵਾਸਤੇ ਨਹੀਂ ਬੁਲਾਇਆ, ਨਾ ਹੀ ਕੋਈ ਅਧਿਕਾਰੀ ਭੇਜਿਆ ਗਿਆ। ਇਸੇ ਤਰ੍ਹਾਂ ਲੱਗਦਾ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਸਰਕਾਰ ਦੇ ਏਜੰਡੇ ਦੇ ਵਿੱਚ ਨਹੀਂ ਹਨ। ਮੁਲਾਜ਼ਮ ਜਥੇਬੰਦੀਆਂ ਥੱਕ ਹਾਰ ਕੇ ਇੱਕ ਵੱਖਰਾ ਰਾਹ ਅਪਣਾਇਆ ਹੈ। ਉਹਨਾਂ ਨੇ ਵੱਡੇ ਸੰਘਰਸ਼ ਦੇ ਦੌਰਾਨ ਵੀ ਮੁਲਾਜ਼ਮਾਂ ਦੀਆਂ ਮੰਗਾਂ ਦੇ ਨਿਪਟਾਰੇ ਨਾ ਹੋਣ ਦੇ ਕਰਕੇ ਹੁਣ ਮੁਲਾਜ਼ਮਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਕੁੰਡਾ ਖੜਕਾਇਆ। ਪੰਜਾਬ ਸਕੱਤਰ ਸਟਾਫ ਐਸੋਸੀਏਸ਼ਨ ਦੇ ਵੱਲੋਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਹਾਈ ਕੋਰਟ ਦੇ ਰਾਹੀਂ ਜਿਹੜਾ ਪੂਰੀਆਂ ਕਰਨ ਦਾ ਫੈਸਲਾ ਕੀਤਾ ਔਰ ਇਸ ਸਬੰਧ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜ ਰਿਟਾਂ ਦਾਇਰ ਕੀਤੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਫੌਜੀ ਨੇ ਦੱਸਿਆ ਕਿ ਉਹ ਪਿਛਲੇ ਚਾਰ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ, ਕਈ ਤਰ੍ਹਾਂ ਦੇ ਜਦੋਜਹਿਦ ਕੀਤੀ ਹੈ, ਪਰ ਸਰਕਾਰ ਦੇ ਵੱਲੋਂ ਕੋਈ ਵੀ ਕਾ ਸੁਣਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਹਾਈ ਕੋਰਟ ਦੇ ਰਾਹ ਜਿਹੜਾ ਹੈ ਪੈਣ ਦਾ ਫੈਸਲਾ ਕੀਤਾ ਹੈ ਔਰ ਇਸ ਸਬੰਧ ਦੇ ਵਿੱਚ ਪੰਜ ਮੰਗਾਂ ਦੇ ਬਾਰੇ ਹਾਈ ਕੋਰਟ ਦੇ ਵਿੱਚ ਪੰਜ ਰਿਟਾਂ ਦਾਇਰ ਕੀਤੀਆਂ ਨੇ। ਪਹਿਲੀ ਰਿਟ ਪੁਰਾਣੀ ਪੈਨਸ਼ਨ ਬਹਾਲੀ ਦੀ ਕੀਤੀ ਹੈ। ਇਸ ਰਿਟ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਸਰਕਾਰ ਬਣਨ ਦੀ ਸੂਰਤ ਦੇ ਵਿੱਚ ਉਹ ਮੁਲਾਜ਼ਮਾਂ ਦੇ ਲਈ ਪੁਰਾਣੀ ਪੈਨਸ਼ਨ ਬਹਾਲ ਕਰਨਗੇ, ਪਰ ਮਾਨ ਸਰਕਾਰ ਦੇ ਵੱਲੋਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰਨ ਦੇ ਬਾਵਜੂਦ ਹਾਲੇ ਤੱਕ ਇਹ ਮੰਗ ਪੂਰੀ ਨਹੀਂ ਕੀਤੀ ਔਰ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਮੁਲਾਜ਼ਮ ਇਸ ਮੰਗ ਦੀ ਪੂਰਤੀ ਦੀ ਉਡੀਕ ਕਰਦੇ ਆ ਰਹੇ ਹਨ। ਇਸ ਮੰਗ ਸੰਬੰਧੀ ਹੁਣ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਵੱਲੋਂ ਲਿਆਂਦੀ ਨਵੀਂ ਯੂਪੀਐਸ ਸਕੀਮ ਜਿਹੜੀ ਉਹਦੇ ਤੇ ਸਕੱਤਰ ਦੇ ਅਧਿਕਾਰੀ ਵਿਚਾਰ ਚਰਚਾ ਕਰ ਰਹੇ ਨੇ, ਜਿਸ ਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਬੇਚੈਨੀ ਹੈ ਅਤੇ ਹੁਣ ਮੁਲਾਜ਼ਮਾਂ ਨੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਦਾ ਕੁੰਡਾ ਖੜਕਾਇਆ। ਇਹਦੇ ਸਬੰਧ ਦੇ ਵਿੱਚ ਅਗਲੀ ਸੁਣਵਾਈ ਉਨੱਤੀ ਜਨਵਰੀ ਨੂੰ ਹੋ ਰਹੀ ਹੈ। ਦੂਸਰੀ ਰਿਟ ਦੇ ਵਿੱਚ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਤੇ ਸਰਕਾਰ DA ਦੀ ਕਿਸ਼ਤ ਦਾ ਐਲਾਨ ਕਰਨ ਵੇਲੇ ਪਿਛਲੇ ਏਰੀਅਰ ਨੂੰ ਖੂਹ ਖਾਤਿਆਂ ਵਿੱਚ ਪਾਇਆ ਜਾਂਦਾ ਹੈ। ਜਿਹੜੀ ਡੇਟ ਨੂੰ DA ਦਾ ਐਲਾਨ ਕੀਤਾ ਜਾਂਦਾ ਹੈ, ਮਹਿਜ਼ ਉੱਥੇ ਹੀ ਉੱਥੇ ਜਿਹੜਾ DA ਲਾਗੂ ਕਰ ਕਰਕੇ ਦੇ ਦਿੱਤਾ ਜਾਂਦਾ ਹੈ ਤੇ DA ਦੀ ਚਿੱਠੀ ਜਿਹੜੀ ਹੈ ਜਾਰੀ ਕਰ ਦਿੱਤੀ ਜਾਂਦੀ ਹੈ। ਉਹਦੇ ਵਿੱਚ ਦੋ ਸ਼ਬਦ ਲਿਖ ਲਿਖ ਦਿੱਤੇ ਜਾਂਦੇ ਆ ਵੀ DA ਦਾ ਏਰੀਅਰ ਦੇਣ ਬਾਰੇ ਬਾਅਦ ਦੇ ਵਿੱਚ ਫੈਸਲਾ ਲਿਆ ਜਾਵੇਗਾ, ਪਰ ਜਿਹੜੀ ਸਰਕਾਰ ਨੇ ਜਿਹੜਾ ਬਾਅਦ ਦੇ ਵਿੱਚ ਜਿਹੜਾ ਏਰੀਅਰ ਦੇਣ ਦੇ ਬਾਰੇ ਕੋਈ ਵੀ ਫੈਸਲਾ ਨਹੀਂ ਲਿਆ। ਔਰ ਰਿਟ ਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਜਿਹੜਾ DA ਦੀਆਂ ਜਿਹੜੀਆਂ ਕਿਸ਼ਤਾਂ ਦਾ ਏਰੀਅਰ ਹੈ ਉਹ ਰਿਲੀਜ਼ ਕਰਨ ਦੀ ਮੰਗ ਕੀਤੀ ਹੈ। ਤੀਸਰੀ ਰਿਟ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਛੇਵੇਂ ਤਨਖਾਹ ਕਮਿਸ਼ਨ ਦੀ ਵੋਲੀਅਮ ਟੂ ਤੇ ਵੋਲੀਅਮ ਥ੍ਰੀ ਸਰਕਾਰ ਨੇ ਹਾਲੇ ਤੱਕ ਜਿਹੜੀ ਲਾਗੂ ਨਹੀਂ ਕੀਤੀ।
ਜਦਕਿ ਅਗਲਾ ਪੇ ਕਮਿਸ਼ਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਜਿਹੜਾ ਹੈ ਉਹ ਡਿਊ ਹੋ ਗਿਆ ਹੈ। ਔਰ ਦੱਸਿਆ ਗਿਆ ਹੈ ਵੀ ਜਿਹੜਾ ਵੋਲੀਅਮ ਦੋ ਤੇ ਵੋਲੀਅਮ ਤਿੰਨ, ਇਹਦੇ ਤਹਿਤ ਮੁਲਾਜ਼ਮਾਂ ਨੂੰ ਜਿਹੜੀ ਕਿ ਏਸੀਪੀ ਸਕੀਮ ਵਗੈਰਾ ਦੇਣ ਦਾ ਫੈਸਲਾ ਲੈਣਾ ਸੀ, ਪਰ ਸਰਕਾਰ ਨੇ ਫੈਸਲਾ ਨਹੀਂ ਲਿਆ ਲੈ ਰਹੀ। ਜੋ ਮੰਗ ਕੀਤੀ ਗਈ ਹੈ ਵੀ ਇਹ ਜਿਹੜਾ ਵੋਲੀਅਮ ਦੋ ਤੇ ਵੋਲੀਅਮ ਤਿੰਨ ਜਿਹੜਾ ਛੇਵੇਂ ਤਨਖਾਹ ਕਮਿਸ਼ਨ ਦਾ, ਇਹ ਲਾਗੂ ਕੀਤਾ ਜਾਵੇ। ਚੌਥੀ ਮੰਗ ਮਤਲਬ ਇਹਦੇ ਵਿੱਚ ਮੁਲਾਜ਼ਮਾਂ ਨੇ ਰੱਖੀ ਹੈ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਸਰਕਾਰੀ ਕੁਆਟਰ ਮਿਲਦੇ ਨੇ, ਉਹਦੇ ਵਿੱਚ ਵਜੋਂ ਜਿਹੜਾ ਕਿ ਸਰਕਾਰ ਪੰਜ ਪਰਸੈਂਟ ਜਿਹੜੀ ਵਸੂਲੀ ਕਰਦੀ ਹੈ, ਲਾਇਸੈਂਸ ਫੀਸ ਜੋ ਬਹੁਤ ਹੀ ਜ਼ਿਆਦਾ ਹੈ, ਜਦ ਕਿ ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਜਿਹੜੇ ਸਰਕਾਰੀ ਕੁਆਟਰ ਮਿਲਦੇ ਨੇ ਉਹ ਰੇਟ ਫਿਕਸ ਨੇ ਅਤੇ ਲਾਇਸੈਂਸ ਸੀਗੀ ਜਿਹੜੀ ਕਿ ਫੀਸ ਇਸ ਦੇ ਬਹੁਤ ਘੱਟ ਨੇ। ਔਰ ਇਸ ਰੇਟ ਰੇਟ ਦੇ ਵਿੱਚ ਜਿਹੜੀ ਮੰਗ ਕੀਤੀ ਹੈ ਕਿ ਯੂਟੀ ਦੇ ਮੁਲਾਜ਼ਮਾਂ ਦੇ ਪੈਟਰਨ 'ਤੇ ਹੀ ਜਿਹੜੇ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਸਰਕਾਰੀ ਕੁਆਟਰ ਮਿਲੇ ਨੇ, ਉਹਨਾਂ ਕੋਲੋਂ ਜਿਹੜੇ ਲਾਇਸੈਂਸ ਫੀਸ ਵਸੂਲੀ ਜਾਵੇ। ਇਸੇ ਤਰ੍ਹਾਂ ਪੰਜਵੀਂ ਰੇਟ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਕਿ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਵੇਲੇ ਸਰਕਾਰ ਨੇ ਕੁਝ ਵਰਗਾਂ ਦੇ ਸਕੇਲਾਂ ਦੇ ਵਿੱਚ ਕਟੌਤੀ ਕਰਤੀ, ਜਿਹਦੇ ਕਰਕੇ ਮੁਲਾਜ਼ਮਾਂ ਨੂੰ ਵੱਡਾ ਵਿੱਤੀ ਨੁਕਸਾਨ ਹੋਇਆ, ਔਰ ਮੰਗ ਕੀਤੀ ਹੈ ਵੀ ਇਹ ਜਿਹੜੇ ਸਕੇਲ ਘਟਾਏ ਨੇ ਇਹਨਾਂ ਨੂੰ ਪੂਰਾ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਚੈਨਲ ਨਾਲ ਬਣੇ ਰਹਿਣਾ। ਧੰਨਵਾਦ ਜੀ।